ਇਹ ਜਿਹੜਾ ਮੌਤ ਦਾ ਨੰਗਾ ਤਾਂਡਵ ਨੱਚਿਆ, ਇਹ ਕੋਈ ਪਹਿਲਾਂ ਨਹੀਂ ਇਸ ਖੇਤਰ ਦੇ ਵਿੱਚ ਇੱਥੇ 140-40 ਮੌਤਾਂ ਵੀ ਹੋਈਆਂ ਨੇ। ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਕਈ ਅਕਾਲੀ ਆਗੂ ਹੋਰ, ਡਾਕਟਰ ਦਲਜੀਤ ਚੀਮਾ, ਇਹ ਤਮਾਮ ਆਗੂਆਂ ਨੇ ਸਰਕਾਰ ਨੂੰ ਘੇਰਿਆ ਹੈ। ਤੇ ਕਹਿੰਦਾ ਅਸੀਂ ਲਾਸ਼ਾਂ ਤੇ, ਔਜਲਾ ਸਾਹਿਬ ਕਹਿੰਦੇ ਲਾਸ਼ਾਂ ਤੇ ਰਾਜਨੀਤੀ ਕਰਦੇ ਹਾਂ, ਇਹ ਗਰੀਬ ਬੰਦੇ ਨੇ। ਇਹ ਸਾਰੇ ਐਡੇ ਵੱਡੇ ਕਾਰੇ ਲਈ ਆਬਕਾਰੀ ਮਹਿਕਮੇ ਦਾ ਕੋਈ ਵੀ ਅਧਿਕਾਰੀ ਵਿੱਚ ਸ਼ਾਮਲ ਨਹੀਂ। ਜਦੋਂ ਉਹ ਸਰਕਾਰਾਂ ਹੁੰਦੀਆਂ ਸੀ ਤੇ ਭਗਵੰਤ ਮਾਨ ਕਿਹੜਾ ਘੱਟ ਗੁਜ਼ਾਰਦੇ ਸੀ ਜਾਂ ਇਹ ਆਮ ਆਦਮੀ ਪਾਰਟੀ ਦੇ ਕਾਰਕੁਨ, ਉਹਨਾਂ ਨੇ ਅਸਤੀਫਾ ਤਾਂ ਮੰਗਣੇ। ਆਮ ਲੋਕ ਮੋਟਰਸਾਈਕਲਾਂ ਤੇ ਲਾਹੌਰ ਜਾਣ ਤੇ ਲਾਹੌਰ ਵਾਲੇ ਅੰਮ੍ਰਿਤਸਰ ਜਾਣ, ਜਿੱਥੇ ਉਹਨਾਂ ਦਾ ਦਿਲ ਕਰਦਾ ਉਹ ਆਉਣ।
ਜੀ।
ਪੰਜਾਬ ਦੇ ਲੋਕਾਂ ਨੇ ਅੰਨ ਭੰਡਾਰ ਵਿੱਚ ਵੀ ਸਭ ਤੋਂ ਵੱਧ ਹਿੱਸਾ ਪਾਇਆ ਤੇ ਫਿਰ ਤੁਸੀਂ ਆਹੀ ਇਨਾਮ ਦਿੰਦੇ ਹੋ। ਅੱਜ ਹਾਕਮ ਧਿਰ ਕਹਿੰਦੀ ਹੈ ਕਿ ਸਾਡਾ ਘੱਟੋ ਘੱਟ ਜਿਹੜਾ ਪੇਂਡੂ ਵਿਕਾਸ ਫੰਡ ਹੈ ਉਹ ਤਾਂ ਜਾਰੀ ਕਰ ਦਿਓ, ਜਦੋਂ ਕਿ ਭਾਰਤ ਨੇ ਸੰਧੀ ਕੀਤੀ ਹੋਈ ਹੈ ਅਸੀਂ ਆਪਣੇ ਕਿਸੇ ਵੀ ਮਾਮਲੇ ਦੇ ਵਿੱਚ ਵਿਦੇਸ਼ੀ ਵਿਚੋਲਗੀ ਬਿਲਕੁਲ ਨਹੀਂ ਕਰਾਉਣੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ, ਜੋ ਕਿ ਤੁਹਾਨੂੰ 21 ਮਈ ਤੋਂ ਲਾਈਵ ਨੂੰ ਦੇਖਣ ਨੂੰ ਵੀ ਮਿਲੇਗਾ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਾਜ਼ਰ ਹੁੰਦੇ ਹਾਂ ਲੈ ਕੇ ਕੁਝ ਵਿਸ਼ੇਸ਼ ਤੇ ਤਾਜ਼ੀਆਂ ਖਬਰਾਂ, ਤੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਬਹੁਤ ਮਿਹਰਬਾਨੀ ਕੋਮਲ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਮਜੀਠਾ ਦੀ, ਜਿੱਥੇ ਅੱਜ ਜ਼ਹਿਰੀਲੀ ਦਾਰੂ ਪੀਣ ਦੇ ਕਾਰਨ ਕਾਫੀ ਜਿਹੜਾ ਹੈ ਹੰਗਾਮਾ ਮਚਿਆ ਹੋਇਆ ਤੇ ਉੱਥੇ 15 ਮੌਤਾਂ ਹੋ ਗਈਆਂ ਨੇ ਤੇ ਕਈ ਜ਼ਖਮੀ ਪਾਏ ਜਾ ਰਹੇ ਨੇ, ਜਿਸ ਦੇ ਕਰਕੇ ਉਹ ਹਸਪਤਾਲ ਦੇ ਵਿੱਚ ਦਾਖਲ ਨੇ, ਤੇ ਇਸ ਕਰਕੇ ਡੀਸੀ ਦੇ ਵੱਲੋਂ ਕੁਝ ਹਦਾਇਤਾਂ ਵੀ ਜਾਰੀਆਂ ਕੀਤੀਆਂ ਗਈਆਂ ਨੇ। ਆਖਿਰਕਾਰ ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ ਕੋਮਲ ਜੀ, ਇਹ ਜਿਹੜਾ ਮਾਮਲਾ ਇਹ ਪੰਜਾਬ ਸਰਕਾਰ ਲਈ ਬਹੁਤ ਵੱਡੀ ਚੁਣੌਤੀ ਹੈ।
ਜੀ।
ਇੱਕ ਪਾਸੇ ਸਰਕਾਰ ਐਲਾਨ ਕਰ ਰਹੀ ਹੈ ਕਿ 31 ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਜਾਵੇਗਾ। ਇਹ ਜਿਹੜਾ ਮੌਤ ਦਾ ਨੰਗਾ ਤਾਂਡਵ ਨੱਚਿਆ, ਇਹ ਕੋਈ ਪਹਿਲਾਂ ਨਹੀਂ ਇਸ ਖੇਤਰ ਦੇ ਵਿੱਚ ਇੱਥੇ 140-40 ਮੌਤਾਂ ਵੀ ਹੋਈਆਂ ਨੇ।
ਜੀ।
ਇਹਦੇ 'ਚ 15 ਦੇ ਲਗਭਗ ਵਿਅਕਤੀਆਂ ਦੀ ਮੌਤ ਹੋ ਗਈ ਹੈ ਜਿਨ੍ਹਾਂ ਨੇ ਇਹ ਜ਼ਹਿਰੀਲੀ ਸ਼ਰਾਬ ਪੀਤੀ ਸੀ।
ਕਈ ਜ਼ਖਮੀ ਨੇ ਅੱਧੀ ਦਰਜਨ ਦੇ ਕਰੀਬ
ਜੀ,
ਤੇ ਅੱਧੀ ਦਰਜਨ ਦੇ ਕਰੀਬ ਉਹਨਾਂ ਲੋਕਾਂ ਤੇ ਕਾਰਵਾਈ ਵੀ ਹੋ ਗਈ ਹੈ ਜਿਨ੍ਹਾਂ ਨੇ ਇਹ ਧੰਦਾ ਵਰਤਾਇਆ। ਇਹ ਪਹਿਲੀ ਵਾਰ ਹੋਵੇ ਤਾਂ ਆਪਾਂ ਕਹਿ ਦਈਏ ਇਹਨਾਂ ਖੇਤਰਾਂ ਦੇ ਵਿੱਚ 3-4 ਵਾਰੀ ਤਾਂ ਆ ਕੁਝ ਸਾਲਾਂ 'ਚ ਵਾਪਰ ਗਿਆ।
ਜੀ,
ਤੇ ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਆ ਯੁੱਧ ਨਸ਼ਿਆਂ ਵਿਰੁੱਧ ਹੈ। ਮੁੱਖ ਮੰਤਰੀ ਐਲਾਨ ਕਰਦੇ ਨੇ, ਭਾਵੇਂ ਉਹਨਾਂ ਨੇ 10-10 ਲੱਖ ਰੁਪਈਆ ਐਲਾਨ ਕਰਤਾ ਜਿਹੜੇ ਮ੍ਰਿਤਕ ਨੇ ਤੇ 2-2 ਲੱਖ ਰੁਪਈਆ ਜਿਹੜੇ ਇਲਾਜ ਅਧੀਨ ਨੇ
ਜੀ,
ਪਰ ਵਿਰੋਧੀ ਧਿਰਾਂ ਦੇ ਵਿੱਚ ਸਾਰਿਆਂ ਨੇ ਬਿਕਰਮ ਸਿੰਘ ਮਜੀਠੀਆ, ਇਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਕਈ ਅਕਾਲੀ ਆਗੂ ਹੋਰ, ਡਾਕਟਰ ਦਲਜੀਤ ਚੀਮਾ, ਇਹ ਤਮਾਮ ਆਗੂਆਂ ਨੇ ਸਰਕਾਰ ਨੂੰ ਘੇਰਿਆ ਹੈ। ਪਰ ਜੇ ਮੈਂ ਇੱਥੇ ਸਭ ਤੋਂ ਵੱਧ ਗੱਲ ਕਹਾਂ, ਉਹ ਹੈ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ। ਉਹਨਾਂ ਨੇ ਬਹੁਤ ਦਰਦ ਬਿਆਨੀ ਕੀਤੀ ਮੌਕੇ ਤੇ ਜਾ ਕੇ। ਉਹ ਕਹਿੰਦੇ, ਓਏ ਸਿਆਸਤਾਂ ਕਰਨੀਆਂ ਛੱਡ ਦਿਓ, ਇਹ ਜਿੰਨਾ ਬੰਦਿਆਂ ਦੇ ਨਾਂ ਸ਼ਾਮਲ ਨੇ, ਇਹ ਬੰਦਿਆਂ ਤੇ ਪਹਿਲਾਂ ਵੀ ਕਈ ਵਾਰ ਪਰਚੇ ਹੋ ਚੁੱਕੇ ਨੇ ਤੇ ਮੁੜ ਮੁੜ ਕੇ ਕਿਉਂ ਹੁੰਦੇ ਕਰਦੇ ਆ ਇਹ ਕੰਮ? ਉਹ ਕਹਿੰਦੇ ਪਹਿਲਾਂ ਵਾਲਾ ਜਿਹੜਾ ਸਾਡਾ ਮੁੱਖ ਮੰਤਰੀ ਸੀ, ਭਾਵ ਕੈਪਟਨ ਅਮਰਿੰਦਰ ਸਿੰਘ, ਉਹ ਵੀ ਕਿਸੇ ਦੀ ਨਹੀਂ ਸੀ ਸੁਣਦਾ, ਤੇ ਮੌਜੂਦਾ ਵਾਲੇ ਚੀਕਦੇ ਆ ਕਿ ਸਾਡਾ ਮੁੱਖ ਮੰਤਰੀ ਹੋਣ ਵਾਲਾ, ਇਹ ਵੀ ਨਹੀਂ ਕਿਸੇ ਦੀ ਸੁਣਦਾ। ਕੀ ਗੱਲ, ਲੋਕ ਖੁੱਲੇ ਛੱਡਤੇ? ਗੁਰਜੀਤ ਸਿੰਘ ਔਜਲਾ ਕਹਿੰਦਾ ਇਹ ਗਰੋਹ ਬਣੇ ਹੋਏ ਨੇ, ਉਹਦੇ ਵਿੱਚ ਰਾਜਸੀ ਲੋਕ ਵੀ ਸ਼ਾਮਲ ਨੇ, ਉਹਦੇ ਵਿੱਚ ਅਫਸਰ ਵੀ ਸ਼ਾਮਲ ਨੇ, ਆਬਕਾਰੀ ਮਹਿਕਮੇ ਦੇ ਲੋਕ ਵੀ ਮਿਲੇ ਹੋਏ ਆ ਤੇ ਬਹੁਤ ਸਾਰੇ ਤਾਂ ਖਾਸੇ ਸਮੇਂ ਤੋਂ ਇਸੇ ਖੇਤਰ ਵਿੱਚ ਡਿਊਟੀ ਕਰਦੇ ਆ। ਤੇ ਕਹਿੰਦਾ ਅਸੀਂ ਲਾਸ਼ਾਂ ਤੇ, ਔਜਲਾ ਸਾਹਿਬ ਕਹਿੰਦੇ ਲਾਸ਼ਾਂ ਤੇ ਰਾਜਨੀਤੀ ਕਰਦੇ ਆ, ਇਹ ਗਰੀਬ ਬੰਦੇ ਨੇ। ਚੀਮਾ ਸਾਹਿਬ ਜਿਹੜੇ ਇਸ ਮਹਿਕਮੇ ਦੇ ਮੰਤਰੀ ਨੇ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਆ ਜਿਹੜੀ ਦੇਸੀ ਸ਼ਰਾਬ ਹੈ ਇਹਨੂੰ ਘਟਾ ਦਿੱਤਾ ਜਾਵੇ ਤਾਂ ਕਿ ਲੋਕ ਸਰਕਾਰੀ ਦੁਕਾਨਾਂ ਤੋਂ ਹੀ ਲੈਣ। ਤੇ ਜਿਹੜੇ ਬੰਦੇ ਫਸੇ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿਤਾ ਕਿ ਇਹਨਾਂ ਤੇ ਕਤਲ ਦੀ ਧਾਰਾ ਲੱਗਣੀ ਚਾਹੀਦੀ ਆ, ਇਹ ਮੌਤਾਂ ਨਹੀਂ ਹੋਈਆਂ, ਕਤਲ ਹੋਏ ਨੇ। ਤੇ ਮਾਨ ਸਾਹਿਬ ਪੁੱਛਦੇ ਕਿਹਨੂੰ ਹੋ ਫਿਰ?
ਇਹ ਘਟਨਾਵਾਂ ਪਹਿਲਾਂ ਵੀ ਵਾਪਰੀਆਂ, ਪਹਿਲਾਂ ਵੀ ਬਹੁਤ ਕੁਝ ਇਹਦੇ ਵਿੱਚ ਹੋਇਆ। ਸੋ ਗੁਰਜੀਤ ਸਿੰਘ ਔਜਲਾ ਕਹਿੰਦੇ ਆ ਕਿ ਬੰਦੇ ਇਹੀ ਨੇ, ਸਿਆਸੀ ਤੇ ਅਫਸਰਸ਼ਾਹੀ ਸਰਪ੍ਰਸਤੀਆਂ ਬਦਲ ਜਾਂਦੀਆਂ ਨੇ। ਜੇ ਸੱਚਮੁੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਸੀਂ ਇਹਦੇ ਤੇ ਗੰਭੀਰ ਹੋ ਤੇ ਫਿਰ ਜੇ ਸਰਕਾਰੀ ਦਖਲ ਨਾਲ, ਰਾਜਨੀਤਿਕ ਦਖਲ ਨਾਲ ਛੁੱਟ ਜਾਂਦੇ ਆ, ਐਤਕੀਂ ਉਹਨਾਂ ਤੇ ਵੀ ਸਖਤੀ ਕਰ ਦਿਓ ਜੀ।
ਢਿੱਲੋਂ ਸਾਹਿਬ, ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈ ਕਰਦੇ ਹੋਏ ਮਜੀਠਾ ਹਲਕੇ ਦੇ ਡੀਐਸਪੀ ਅਤੇ ਐਸਐਚਓ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ।
ਇਹ ਕਿਹੜੀ ਕਾਰਵਾਈ ਹੈ? ਇਹ ਤਾਂ ਇੱਕ ਆਈਬਾਸ਼ ਹੈ
ਜੀ।
ਇਹ ਸਾਰੇ ਐਡੇ ਵੱਡੇ ਕਾਰੇ ਲਈ ਆਬਕਾਰੀ ਮਹਿਕਮੇ ਦਾ ਕੋਈ ਵੀ ਅਧਿਕਾਰੀ ਵਿੱਚ ਸ਼ਾਮਲ ਨਹੀਂ
ਜੀ।
ਠੀਕ ਹੈ, ਐਸਐਚਓ ਮੌਕੇ ਦਾ ਅਫਸਰ ਹੈ, ਉਹਦੀ ਅਲੱਗ ਅਰਜੀ ਹੈ, ਡੀਐਸਪੀ ਸਰਕਲ ਅਫਸਰ ਹੈ। ਲਾਰੈਂਸ ਬਿਸ਼ਨੋਈ ਮਾਮਲੇ ਦੇ ਵਿੱਚ ਜਦੋਂ ਇਹਨਾਂ ਨੇ ਗੁਰਸ਼ੇਰ ਸਿੰਘ ਸੰਧੂ ਡੀਐਸਪੀ ਨੂੰ, ਉਹ ਚੀਕਾਂ ਮਾਰ ਰਿਹਾ ਹੁਣ ਤੱਕ ਕਿ ਭਾਈ ਸਾਹਿਬ ਜੀ, ਇਹਦੇ ਵਿੱਚ ਵੱਡੇ ਵੱਡੇ ਤਾਰਿਆਂ ਵਾਲੇ ਜਿਨ੍ਹਾਂ ਦੇ ਮੋਢੇ ਤੇ ਨਵਾਂ ਤਾਰਾ ਲਾਉਣ ਦਾ ਥਾਂ ਨਹੀਂ, ਉਹ ਸ਼ਾਮਲ ਨੇ, ਤੇ ਤੁਸੀਂ ਮੈਨੂੰ ਰਾਮ ਗਊ ਬਣਾ ਕੇ ਇੱਥੇ ਸਜ਼ਾ ਦੇਤੀ ਹੈ। ਜਦੋਂ ਤੱਕ ਅਸਲ ਜੜ ਤੱਕ ਨਹੀਂ ਜਾਂਦੇ, ਜਦੋਂ ਇਹ ਸਰਕਾਰ ਹੋਂਦ ਵਿੱਚ ਆਈ ਨਹੀਂ ਸੀ, ਜਦੋਜਹਿਦ ਕਰ ਰਹੀ ਸੀ, ਉਦੋਂ ਲੋਕ ਇਹਨਾਂ ਚੀਜ਼ਾਂ ਤੋਂ ਹੀ ਅੱਕੇ ਵੇ ਸੀ ਜਿਹੜੀਆਂ ਆ ਵਾਪਰ ਰਹੀਆਂ ਨੇ ਕਿ ਯਾਰ ਕੋਈ ਸਰਕਾਰੀ ਦਰਬਾਰੇ ਸੁਣਦਾ ਹੀ ਨਹੀਂ। ਤੇ ਉਹੀ ਲੋਕ ਜਾਮੇ ਬਦਲ ਲਏ, ਫਿਰ ਉਸੇ ਤਰ੍ਹਾਂ ਕਾਇਮ ਦੇ ਕਾਇਮ ਨੇ। ਮੈਂ ਕਿਸੇ ਰਾਜਨੀਤਿਕ ਆਗੂ ਨੂੰ ਜੇ ਬਿਲਕੁਲ ਪਾਰਟੀ ਤੋਂ ਉੱਚਾ ਉੱਠ ਕੇ ਭਾਵੁਕਤਾ ਦੇ ਨਾਲ ਲੋਕਾਂ ਦੇ ਦਿਲਾਂ ਦੀ ਹੂਕ ਬਣ ਕੇ ਸਾਹਮਣੇ ਆਇਆ, ਤਾਂ ਗੁਰਜੀਤ ਸਿੰਘ ਔਜਲੇ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਉਹ ਕਾਫੀ ਤਾਰੀਫਯੋਗ ਨੇ, ਮੰਨਣੀਆਂ ਚਾਹੀਦੀਆਂ ਨੇ ਤੇ ਮੰਨਿਆ ਵੀ ਜਾਣਾ ਉਹਦੇ ਵਿੱਚ। ਔਰ ਸਾਰੇ ਹੀ ਜਿੰਨੇ ਸਾਡੇ ਰਾਜਸੀ ਆਗੂ ਨੇ, ਮੈਂ ਕਿਸੇ ਦਾ ਨਹੀਂ ਕਹਿੰਦਾ ਵੀ ਘੱਟ ਹੈ, ਸਾਰਿਆਂ ਨੇ ਮਸਲੇ ਨੂੰ ਉਠਾਇਆ ਹੈ, ਗੰਭੀਰਤਾ ਪੂਰਵਕ ਮਸਲਾ ਹੈ। ਇਹਦੇ ਤੇ ਮੁੱਖ ਮੰਤਰੀ ਸਾਹਿਬ ਇਹ ਨਾ ਸਮਝਿਓ ਕਿ ਤੁਹਾਡੀ ਸਰਕਾਰ 'ਚ ਹੋਇਆ, ਪਹਿਲਾਂ ਵੀ ਬਹੁਤ ਕੁਝ ਹੋਇਆ ਹੈ, ਪਰ ਜਿਹੜਾ ਕੁਝ ਹੋ ਜਾਂਦਾ ਸੱਪ ਨਿਕਲ ਗਿਆ, ਲਕੀਰਾਂ ਕੁੱਟਣ ਤੇ ਜ਼ੋਰ ਲਾਤਾ ਤੁਸੀਂ। ਪੰਜਾਬੀਆਂ ਨੂੰ ਆਸ ਸੀ ਕਿ ਭਗਵੰਤ ਮਾਨ ਦੀ ਸਰਕਾਰ ਵਿੱਚ ਲਕੀਰਾਂ ਨਹੀਂ ਕੁੱਟੀਆਂ ਜਾਣਗੀਆਂ, ਅਗਾਊਂ ਪ੍ਰਬੰਧ ਕੀਤੇ ਜਾਣਗੇ ਜੀ।
ਇੱਕ ਪਾਸੇ ਸੀਐਮ ਭਗਵੰਤ ਮਾਨ ਜਿੱਥੇ ਮਜੀਠਾ ਦੇ ਵਿੱਚ ਪਹੁੰਚੇ ਨੇ ਲੋਕਾਂ ਦਾ ਹਾਲ ਚਾਲ ਪੁੱਛਣ ਦੇ ਲਈ, ਤਾਂ ਉੱਥੇ ਵਿਰੋਧੀ ਧਿਰਾਂ ਨੇ ਜਿਹੜਾ ਸੀਐਮ ਮਾਨ ਦੀ ਸਰਕਾਰ ਨੂੰ ਘੇਰਿਆ ਤੇ ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਕਿ ਜੋ ਸ਼ਰਾਬ ਦਾ ਠੇਕੇਦਾਰ ਹੈ ਉਹ ਆਮ ਆਦਮੀ ਪਾਰਟੀ ਦਾ ਨਿੱਜੀ ਹੈ। ਤੇ ਨਾਲ ਹੀ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਸੀਐਮ ਭਗਵੰਤ ਮਾਨ ਤੋਂ ਅਸਤੀਫੇ ਦੀ ਮੰਗ ਕਰ ਲਈ ਹੈ।
ਬਿਲਕੁਲ ਜੀ, ਵਿਰੋਧੀ ਧਿਰ ਦੇ ਆਗੂ ਨੇ ਮਜੀਠੀਆ, ਸੌਰੀ ਮਾਫ ਕਰਨਾ, ਬਾਜਵਾ ਸਾਹਿਬ
ਜੀ,
ਤੇ ਵਿਰੋਧੀ ਧਿਰ ਦੇ ਵਿੱਚ ਆਗੂ ਨੇ, ਆਪ ਇਸ ਵੇਲੇ ਐਮਐਲਏ ਵਗੈਰਾ ਤਾਂ ਹੈ ਨਹੀਂ, ਪਰ ਉਹ ਆਗੂ ਤਾਂ ਹੈਗੇ ਆ ਅਕਾਲੀ ਦਲ ਦੇ।
ਜੀ।
ਬਿਕਰਮ ਸਿੰਘ ਮਜੀਠੀਆ ਉਹ ਆਪਣੀ ਪਤਨੀ ਦੇ ਨਾਲ ਉਸ ਖੇਤਰ ਦੇ ਵਿੱਚ ਗਏ। ਠੀਕ ਕਿਹਾ ਪ੍ਰਤਾਪ ਸਿੰਘ ਬਾਜਵਾ ਨੇ, ਉਹ ਕਿਉਂ ਨਾ ਅਸਤੀਫਾ ਮੰਗਣ? ਜਦੋਂ ਉਹ ਸਰਕਾਰਾਂ ਹੁੰਦੀਆਂ ਸੀ ਤੇ ਭਗਵੰਤ ਮਾਨ ਕਿਹੜਾ ਘੱਟ ਗੁਜ਼ਾਰਦੇ ਸੀ ਜਾਂ ਇਹ ਆਮ ਆਦਮੀ ਪਾਰਟੀ ਦੇ ਕਾਰਕੁਨ,
ਬਿਲਕੁਲ।
ਉਹਨਾਂ ਨੇ ਅਸਤੀਫਾ ਤਾਂ ਮੰਗਣਾ। ਸੋ ਚਾਹੀਦਾ ਇਹ ਹੈ ਮੁੱਖ ਮੰਤਰੀ ਜੀ ਤੁਸੀਂ ਜ਼ਿੰਮੇਵਾਰੀ ਜ਼ਿਆਦਾ, ਤੇ ਹਰਪਾਲ ਸਿੰਘ ਚੀਮਾ ਜਿਨ੍ਹਾਂ ਦੇ ਕੋਲ ਆਬਕਾਰੀ ਮਹਿਕਮੇ ਦਾ ਚਾਰਜ ਹੈ। ਚੀਮਾ ਸਾਹਿਬ, ਕੱਲ੍ਹ ਤੁਸੀਂ ਬਹੁਤ ਗੱਲਾਂ ਕੀਤੀਆਂ ਕਿ ਟੈਕਸ ਚੋਰ ਕਿਵੇਂ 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 ਫੜੇ ਗਏ
ਜੀ,
ਤੇ ਅੱਜ ਫਿਰ ਮਹਿਕਮਾ ਤਾਂ ਤੁਹਾਡੇ ਕੋਲੇ ਹੈ। ਕੁਝ ਪੁਰਾਣਿਆਂ ਦਾ ਰਿਕਾਰਡ ਕੱਢ ਲਓ ਜਿਹੜੇ ਲੰਬੇ ਸਮੇਂ ਤੋਂ ਇੱਥੇ ਹੀ ਬੈਠੇ ਨੇ। ਜਿਹੜੀ ਗੁਰਜੀਤ ਸਿੰਘ ਔਜਲਾ ਨੇ ਇਲਜ਼ਾਮ ਲਾਤਾ ਕਿ ਜਦੋਂ ਇਹ ਲੋਕ ਫੜੇ ਜਾਂਦੇ ਨੇ, ਸਮਝੌਤੇ ਵੀ ਆਬਕਾਰੀ ਵਿਭਾਗ ਦੇ ਅਧਿਕਾਰੀ ਕਰਾਉਂਦੇ ਨੇ, ਉਹਨਾਂ ਦਾ ਕੇਸ ਹਲਕਾ ਕਰਦੇ ਆ। ਇੱਥੇ ਤਾਂ ਤੁਰੇ ਜਾਂਦੇ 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 ਸੈਂਪਲ ਫੇਲ ਹੋ ਜਾਂਦੇ ਨੇ, ਸੈਂਪਲ ਬਦਲੇ ਜਾਂਦੇ ਨੇ। ਜਿਹੜੇ ਲੋਕ ਖਾਣ ਪੀਣ ਵਾਲੀਆਂ ਵਸਤਾਂ ਦੇ ਵਿੱਚ ਇਹੋ ਜਿਹਾ ਕੁਝ ਕਰਦੇ ਆ ਤੇ ਜੇ ਕੋਈ ਉਹਦੀ ਮਦਦ ਕਰਦਾ ਹੈ, ਉਹ ਮਦਦ ਵੀ ਪਤਾ ਕਿਉਂ ਕਰਦਾ ਹੈ। ਇਹ ਚੀਜ਼ਾਂ ਬਹੁਤ ਮਾੜੀਆਂ ਨੇ। ਅੱਜ 10 ਲੱਖ ਮ੍ਰਿਤਕ ਪਰਿਵਾਰ ਨੂੰ ਸਰਕਾਰ ਨੇ, 2 ਲੱਖ ਜਿਹੜੇ ਇਲਾਜ ਅਧੀਨ ਨੇ ਉਹਨਾਂ ਨੂੰ ਕੀਤਾ, ਕਿ ਇਹਦੇ ਨਾਲ ਕਿਸੇ ਗਰੀਬ ਪਰਿਵਾਰ ਦਾ ਬੰਦਾ ਮੁੜ ਆਏਗਾ? ਇਹ ਵਕਤੀ ਢਾਰਸ ਤਾਂ ਹੋ ਸਕਦਾ ਹੈ, ਪਰ ਬਾਰ-ਬਾਰ ਇਸੇ ਖੇਤਰ ਦੇ ਵਿੱਚ ਇਹ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਉੱਭਰਦਾ ਹੈ ਤੇ ਫਿਰ ਜ਼ਿੰਮੇਵਾਰ ਕੌਣ ਹੈ? ਸਰਕਾਰਾਂ ਬਦਲ ਗਈਆਂ, ਬੰਦੇ ਉਹੀ ਨੇ, ਜਾਮੇ ਬਦਲ ਜਾਂਦੇ ਨੇ, ਤੇ ਫਿਰ ਇਹਨਾਂ ਦਾ ਹੁਣ ਕੀ ਕੀਤਾ ਜਾਵੇ, ਸਮਾਂ ਦੱਸੇਗਾ ਜੀ।
ਢਿੱਲੋਂ ਸਾਹਿਬ, ਹਾਲ ਹੀ ਦੇ ਵਿੱਚ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਨਾਲ ਹੋਏ ਟਕਰਾਵ ਦੇ ਵਿਚਾਲੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਏਅਰ ਫੋਰਸ ਸਟੇਸ਼ਨ ਤੇ ਪਹੁੰਚੇ ਹੈ, ਜਿੱਥੇ ਉਹਨਾਂ ਨੇ ਵੱਖ-ਵੱਖ ਫੌਜ ਦੇ ਜਵਾਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਤੇ ਆਖਿਰਕਾਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮੁਲਾਕਾਤ ਕਿੰਨੀ ਕੁ ਖਾਸ ਰਹੀ?
ਦੇਖੋ, ਨਰਿੰਦਰ ਮੋਦੀ ਆਦਮਪੁਰ ਹਵਾਈ ਅੱਡੇ ਤੇ ਉੱਤੇ ਜਿਹੜਾ ਏਅਰ ਫੋਰਸ ਬੇਸ ਹੈ, ਅਚਾਨਕ ਕਿਸੇ ਨੂੰ ਨਹੀਂ ਕੁਝ ਦੱਸਿਆ, ਬਿਲਕੁਲ ਉਵੇਂ ਜਿਵੇਂ ਜਿਵੇਂ ਉਹ ਨਵਾਜ਼ ਸ਼ਰੀਫ ਸਾਹਿਬ ਨੂੰ ਜਨਮ ਦਿਨ ਦੇ ਉੱਤੇ ਵਧਾਈ ਦੇਣ ਚਲੇ ਗਏ ਸਨ। ਚੰਗੀ ਗੱਲ ਹੈ, ਅਸੀਂ ਤਾਂ ਇਹ ਕਹਿੰਦੇ ਠਾਹ ਠੂ ਬੰਦ ਹੋਵੇ, ਆਮ ਲੋਕ ਮੋਟਰਸਾਈਕਲਾਂ ਤੇ ਲਾਹੌਰ ਜਾਣ ਤੇ ਲਾਹੌਰ ਵਾਲੇ ਅੰਮ੍ਰਿਤਸਰ ਜਾਣ, ਜਿੱਥੇ ਉਹਨਾਂ ਦਾ ਦਿਲ ਕਰਦਾ ਉਹ ਆਉਣ। ਕਿਉਂਕਿ ਇਹ ਚੀਜ਼ਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਨੇ, ਪਰ ਠਾਹ ਠੂ ਦੇ ਸਿਰ ਤੇ ਇਹ ਸਾਰਾ ਕੁਝ ਵਿਗੜ ਗਿਆ। ਅੱਜ ਪ੍ਰਧਾਨ ਮੰਤਰੀ ਨੇ ਇਹਨਾਂ ਜਵਾਨਾਂ ਦੇ ਨਾਲ ਸਮਾਂ ਗੁਜ਼ਾਰਿਆ। ਉਹਨਾਂ ਨੇ ਇਹਨਾਂ ਨੂੰ ਬਹਾਦਰ ਹਵਾਈ ਯੋਧੇ ਕਰਾਰ ਦਿੱਤਾ। ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਭਾਰਤ ਕਿਸੇ ਪੱਖ ਤੋਂ ਕਮਜ਼ੋਰ ਨਹੀਂ ਤੇ ਅਸੀਂ ਗੋਲੀ ਦਾ ਜਵਾਬ ਗੋਲੇ ਨਾਲ ਦੇਣਾ ਜਾਣਦੇ ਹਾਂ। ਜੇ ਕੋਈ ਸ਼ਾਂਤੀ ਨਾਲ ਰਹਿਣਾ ਚਾਹੁੰਦਾ ਹੈ ਤੇ ਅਸੀਂ ਕਦੇ ਵੀ ਨਹੀਂ ਅਜਿਹਾ ਕੁਝ ਕਰਦੇ ਕਿ ਇੱਥੇ ਅਸ਼ਾਂਤੀ ਵਾਪਰੇ। ਅਸੀਂ ਸ਼ਾਂਤੀ ਦੇ ਪ੍ਰਤੀਕ ਹੈ। ਸ਼ਾਂਤੀ ਦੇ ਨਾਲ ਆਪਣੇ ਆਪ ਨੂੰ, ਔਰ ਆਮ ਤੌਰ ਤੇ ਮਸ਼ਹੂਰ ਹੋ ਗਿਆ, ਜਿੰਨੀਆਂ ਜੰਗਾਂ ਵਰਗੇ ਹਾਲਾਤ ਖਰਾਬ ਹੋਣਗੇ, ਜੇ ਦੋਨਾਂ ਪਾਸਿਆਂ ਦੇ ਜਿਹੜੇ ਕੱਲ ਫੌਜੀ ਅਧਿਕਾਰੀ ਬੈਠੇ, ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨਜ਼, ਉਹ ਕਹਿੰਦੇ ਵੀ ਫੌਜਾਂ ਪਿੱਛੇ ਲੈ ਕੇ ਜਾਵਾਂਗੇ, ਇੱਥੇ ਖੁਸ਼ਹਾਲੀ ਹੋਵੇ, ਅਸੀਂ ਉਹ 'ਤੇ ਕਾਇਮ ਰਹਾਂਗੇ, ਇਹ ਦੋਨਾਂ ਪਾਸਿਆਂ ਤੋਂ। ਪਰ ਇਹਦੇ ਨਾਲ ਨਾਲ ਜਿਹੜੇ ਡਰੋਨ ਵਗੈਰਾ ਐਕਟੀਵਿਟੀਜ਼ ਦਿਖ ਰਹੀਆਂ ਨੇ, ਇਹ ਕੌਣ ਹੈ? ਇਹ ਦੋਨਾਂ ਪਾਸਿਆਂ ਨੂੰ ਸਾਂਝੇ ਤੌਰ ਤੇ ਪਛਾਣਨਾ ਪਵੇਗਾ। ਜੇ ਦੇਸ਼ ਨੇੜਤਾ ਨਾਲ ਇੱਕ ਤਾਂ ਆਉਣ ਲੱਗੇ ਆ, ਇਹ ਕੋਈ ਵਿੱਚ ਤੀਲੀਬਾਜ਼ ਵੀ ਹੈਗਾ ਜਿਹੜਾ ਇਹੋ ਜਿਹੇ ਹਾਲਾਤਾਂ ਦਾ ਫਾਇਦਾ ਉਠਾ ਰਿਹਾ ਕਥਿਤ ਰੂਪ ਦੇ ਵਿੱਚ। ਇਹ ਚੀਜ਼ਾਂ ਸਾਰੀਆਂ ਤਾਂ ਕੋਮਲ ਬਹੁਤ ਮਹੱਤਵਪੂਰਨ ਨੇ ਸੋ ਮੈਂ ਇਸ ਮਾਮਲੇ ਦੇ ਵਿੱਚ ਇੱਕੋ ਹੀ ਗੱਲ ਕਹਿ ਸਕਦਾ ਕਿ ਰੱਬ ਅਰਦਾਸ ਪੂਰੀਆਂ ਕਰੇ ਤੇ ਜਿਹੜਾ ਇਹ ਹਾਲਾਤ ਪੈਦਾ ਹੋਣੇ ਸ਼ੁਰੂ ਹੋਏ ਨੇ, ਇਹ ਹਾਲਾਤ ਹੋਰ ਬਹੁਤ ਅੱਗੇ ਤੱਕ ਜਾਣ।
ਜੀ।
ਆਮ ਲੋਕਾਂ ਦੇ ਦਿਲਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਘਾਟ ਨਹੀਂ। ਇਹ ਤਾਂ ਚੰਦ ਕੁ ਸ਼ੁਰਲੀਬਾਜ਼ ਨੇ ਜਿਹੜੇ ਉਧਰ ਵੀ ਹੋ ਸਕਦੇ ਆ, ਇੱਧਰ ਵੀ ਹੋ ਸਕਦੇ ਆ।
ਆਪਾਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਦੇਖਿਆ, ਲੋਕ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ। ਇਹ ਚੰਦ ਕੁ ਹੁੰਦੇ ਨੇ ਕੈਟਾਲਿਸਟ ਟਾਈਪ ਲੋਕ, ਜਿਹੜੇ ਪਰਿਵਾਰਾਂ ਦੇ ਵਿੱਚ ਫਿੱਕ ਪਾ ਦਿੰਦੇ ਨੇ। ਕਈ ਕਈ ਸਾਲ ਪਰਿਵਾਰ ਬੋਲਦੇ ਨਹੀਂ, ਜਦੋਂ ਅਸਲੀਅਤ ਸਮਝ ਆਉਂਦੀ ਆ ਉਹਨਾਂ ਦੀ, ਫਿਰ ਉਹ ਉਹਦੇ ਤੇ ਐਕਸ਼ਨ ਵੀ ਕਰਦੇ ਆ। ਸੋ ਇਸ ਪਾਸੇ ਵੱਲ ਸਾਨੂੰ ਹੋਰ ਵਧੀਆ ਤਰੀਕੇ ਦੇ ਨਾਲ ਜਾਣਾ ਚਾਹੀਦਾ। ਜਿੰਨੀ ਸ਼ਾਂਤੀ ਹੋਵੇ ਉਹ ਚੰਗੀ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਆਦਮਪੁਰ ਏਅਰਬੇਸ ਦੇ ਉੱਤੇ ਅੱਜ ਫੌਜੀ ਭਰਾਵਾਂ ਦੇ ਨਾਲ ਸਮਾਂ ਗੁਜ਼ਾਰਿਆ, ਦੁਪਹਿਰ ਦਾ ਭੋਜਨ ਵੀ ਛਕਿਆ। ਉਹਨਾਂ ਨੂੰ ਮੇਰੇ ਖਿਆਲ ਹੌਸਲਾ ਹੀ ਬਹੁਤ ਹੋ ਗਿਆ ਜੀ।
ਢਿੱਲੋਂ ਸਾਹਿਬ, ਦੇਸ਼ ਦੇ ਲਈ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਣ ਵਾਲਾ ਸੂਬਾ ਜਿਹੜਾ ਪੰਜਾਬ ਮੰਨਿਆ ਜਾਂਦਾ ਹੈ, ਕਿਉਂਕਿ ਪੰਜਾਬ ਦੇ ਸੈਨਿਕ ਸਭ ਤੋਂ ਜ਼ਿਆਦਾ ਸ਼ਹੀਦ ਹੁੰਦੇ ਨੇ। ਤਾਜ਼ਾ ਅੰਕੜੇ ਪ੍ਰਕਾਸ਼ਿਤ ਕੀਤੇ ਗਏ ਨੇ ਸਰਕਾਰੀ, ਜੋ ਕਹਿ ਰਹੇ ਨੇ ਕਿ ਸ਼ਹੀਦਾਂ ਦੀ ਵਿਧਵਾਵਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਜਿਹੜੀ ਹੈ ਪੰਜਾਬ ਦੇ ਵਿੱਚ ਮੰਨੀ ਜਾ ਰਹੀ ਹੈ। ਆਖਿਰਕਾਰ ਇਹਨਾਂ ਅੰਕੜਿਆਂ ਤੇ ਡਿਟੇਲ ਦੇ ਨਾਲ ਚਾਨਣਾ ਪਾਇਆ ਜਾਵੇ।
ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਸਭ ਤੋਂ ਵੱਧ ਪੰਜਾਬ ਦੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਨੇ,
ਜੀ
ਪੰਜਾਬ ਦੇ ਲੋਕਾਂ ਨੇ ਅੰਨ ਭੰਡਾਰ ਵਿੱਚ ਵੀ ਸਭ ਤੋਂ ਵੱਧ ਹਿੱਸਾ ਪਾਇਆ, ਤੇ ਫਿਰ ਤੁਸੀਂ ਆਹੀ ਨਾਮ ਦਿੰਦੇ ਹੋ ਕਿ ਪੰਜਾਬ ਦੇ ਵਿੱਚ ਸਿੰਗੜੀਆਂ ਖੜੀਆਂ ਰੱਖੋ, ਪੰਜਾਬ ਨੂੰ ਉੱਠਣ ਨਾ ਦਿਓ, ਚੁਫੇਰਿਓਂ ਪੰਜਾਬ ਤੇ ਹਮਲੇ ਕੀਤੇ ਜਾਣ।
ਜੀ।
ਮੈਂ ਸਮਝਦਾ ਕਿ ਸਾਡੇ ਪ੍ਰਧਾਨ ਮੰਤਰੀ ਬਹੁਤ ਉੱਚੀ ਸ਼ਖਸੀਅਤ ਨੇ। ਉਹਨਾਂ ਨੇ ਪੰਜਾਬੀਆਂ ਦੇ, ਸਿੱਖਾਂ ਦੇ ਬਹੁਤ ਮਸਲਿਆਂ ਦੇ ਉੱਤੇ ਹਾਮੀ ਭਰੀ ਆ, ਹੱਲ ਵੀ ਕੀਤੇ ਨੇ। ਅੱਜ ਉਹ ਆਦਮਪੁਰ ਆਏ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਤੁਰੰਤ ਚਾਲੂ ਕਰਵਾਉਣ। ਤੁਹਾਨੂੰ ਇਹਦੀ ਸਿਹਰਾ ਜਾਂਦਾ। ਦੂਜੇ ਪਾਸੇ ਉਹਨਾਂ ਦੇ ਪ੍ਰਧਾਨ ਮੰਤਰੀ ਸਾਬਕਾ ਇਮਰਾਨ ਖਾਨ, ਨਵਜੋਤ ਸਿੱਧੂ ਇੱਕ ਖਿਡਾਰੀ ਦੇ ਤੌਰ ਤੇ ਭੂਮਿਕਾ ਅਹਿਮ ਹੈ ਉਹਨਾਂ ਦੀ। ਸੋ ਫਿਰ ਜਿਹੜੀਆਂ ਕੁਝ ਇੱਥੇ ਇੱਕ ਕਥਿਤ ਸਾਜ਼ਿਸ਼ਾਂ ਦੇ ਰੂਪ ਵਿੱਚ ਘੱਟ ਗਿਣਤੀ ਸਿੱਖਾਂ ਨਾਲ ਵਾਪਰਦੀਆਂ ਨੇ, ਇਹਨਾਂ ਦੇ ਮਸਲੇ ਮੇਰਾ ਖਿਆਲ ਸਾਡੇ ਪ੍ਰਧਾਨ ਮੰਤਰੀ ਆਪ ਹੱਥਾਂ 'ਚ ਲੈ ਕੇ ਹੱਲ ਕਰਾਉਣ, ਉਹਨਾਂ ਨੇ ਪਹਿਲਾਂ ਵੀ ਕੀਤੇ ਨੇ। ਸੋ ਵਿਧਵਾਵਾਂ ਦੀ ਤੁਸੀਂ ਜਿਹੜੀ ਗੱਲ ਕੀਤੀ ਹੈ, ਉਹਦੇ ਵਿੱਚ ਨੰਬਰ 1 ਪੰਜਾਬ ਦਾ ਹੈ।
ਜੀ।
ਇਹਦਾ ਮਤਲਬ ਦੇਸ਼ ਲਈ ਕੁਰਬਾਨੀਆਂ ਸਭ ਤੋਂ ਵੱਧ ਪੰਜਾਬ ਦੀਆਂ ਨੇ। ਇੱਥੋਂ ਤੱਕ ਕਿ ਦੇਸ਼ ਦੀ ਆਜ਼ਾਦੀ ਮੌਕੇ ਵੀ ਕੁਰਬਾਨੀਆਂ ਸਭ ਤੋਂ ਵੱਧ ਪੰਜਾਬ ਦੀਆਂ। ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ ਸਭ ਤੋਂ ਵੱਧ ਪੰਜਾਬੀ ਰਹੇ। ਕਿਹੜੇ ਕਿਹੜੇ ਗੱਲ ਕੀਤੀ ਜਾਵੇ, ਜਿਹੜੇ ਤਾਜ਼ਾ ਅੰਕੜੇ ਨੇ, ਇਹਦੇ ਵਿੱਚ ਆਇਆ ਕਿ 74,253 ਇੱਥੇ ਵੀਰ ਨਾਰੀਆਂ ਨੇ, ਵੀਰਤਾ ਵਾਲੀਆਂ ਔਰਤਾਂ।
ਜੀ।
ਨੰਬਰ 2 ਆਉਂਦਾ ਜੀ, ਇਹਨਾਂ ਨੇ ਜਿੰਨਾ ਜਿੰਨੀ ਲੜਾਈ ਕੀਤੀ ਹੈ ਕੇਰਲ ਦਾ।
ਜੀ।
ਸਾਡੀ ਗਿਣਤੀ ਹੈਗੀ 74,253, ਕੇਰਲ ਦੀ ਆ 69,507 ਤੇ ਯੂਪੀ ਦੀ ਹੈਗੀ 68,815।
ਜੀ।
ਯੂਪੀ ਪੰਜਾਬ ਦੇ ਮੁਕਾਬਲੇ ਪੰਜਾਬ ਦੀਆਂ 13 ਸੀਟਾਂ ਨੇ ਲੋਕ ਸਭਾ ਦੀਆਂ, ਯੂਪੀ ਦੀਆਂ 80 ਨੇ।
ਜੀ।
ਇੱਕ 13, ਇੱਕ 80, 6.5 ਗੁਣਾ।
ਜੀ।
6 ਤਾਂ ਕਹਿ ਲਿਓ, 13 6 ਕੋ 78।
ਬਿਲਕੁਲ।
ਪਰ ਪੰਜਾਬ ਨੂੰ ਜਦੋਂ ਕੁਝ ਦੇਣਾ, ਪ੍ਰਧਾਨ ਮੰਤਰੀ ਇਸ ਧਰਤੀ ਤੇ ਆਇਆ, ਅੱਜ ਕੋਈ ਪੈਕੇਜ ਵੀ ਦੇ ਕੇ ਜਾਣ ਕਿ ਤੁਸੀਂ ਸਰਹੱਦੀ ਸੂਬਾ, ਥੋੜਾ ਨੁਕਸਾਨ ਬਹੁਤ ਹੁੰਦਾ ਹੈ। ਜਿਹੜੇ ਹੋਰਾਂ ਰਾਜਾਂ ਦੀ ਗਿਣਤੀ ਹੈ ਉਹ ਸਾਡੇ ਇਹਨਾਂ ਤਿੰਨ ਰਾਜਾਂ ਤੋਂ ਘੱਟ ਹੈ। ਸੋ ਬਾਕੀ ਰਾਜਾਂ ਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਹਰਿਆਣਾ 6ਵੇਂ ਥਾਂ ਤੇ ਹੈ, ਉੱਥੇ ਜਿਹੜੀ ਗਿਣਤੀ ਹੈ 53,546 ਹੈ। ਆਂਧਰਾ 25,852, ਅਰੁਣਾਚਲ ਪ੍ਰਦੇਸ਼ ਸਿਰਫ 226, ਅਸਾਮ 9166, ਬਿਹਾਰ 11,788, ਛੱਤੀਸਗੜ੍ਹ 1543, ਦਿੱਲੀ 14,029, ਗੋਆ 477 ਤੇ ਆ ਗੁਜਰਾਤ ਪ੍ਰਧਾਨ ਮੰਤਰੀ ਸਾਹਿਬ ਵਾਲਾ ਇਲਾਕਾ 5049, ਹਿਮਾਚਲ ਪ੍ਰਦੇਸ਼ 39,367, ਕਸ਼ਮੀਰ 21,890, ਝਾਰਖੰਡ 4801, ਕਰਨਾਟਕ 29,740, ਕੇਰਲਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਮੱਧ ਪ੍ਰਦੇਸ਼ 11,901 ਤੇ ਮਹਾਰਾਸ਼ਟਰ ਦੇ ਵਿੱਚ ਸਾਡੇ ਬਰਾਬਰ ਆ, 65,000 ਦੇ ਕਰੀਬ ਹੈ। ਸੋ ਸਭ ਤੋਂ ਵੱਧ ਇਹ ਪੰਜਾਬ 'ਚ ਹੈ ਤੇ ਸਭ ਤੋਂ ਘੱਟ ਕਿੱਥੇ ਹੈ? ਲਦਾਖ
ਜੀ।
893।
ਜੀ।
ਭਾਵ ਦੇਸ਼ ਦੇ ਅੰਨ ਭੰਡਾਰ, ਦੇਸ਼ ਲਈ ਕੁਰਬਾਨੀ ਇਹ ਸਭ ਤੋਂ ਵੱਧ ਪੰਜਾਬ ਨੇ ਕੀਤੀ ਹੈ। ਤੇ ਜਦੋਂ ਕੋਈ ਪੈਕੇਜ ਦੇਣ ਦਾ ਵਾਰੀ ਆਉਂਦੀ ਹੈ ਪੰਜਾਬ ਦੀ, ਅੱਜ ਹਾਕਮ ਧਿਰ ਕਹਿੰਦੀ ਹੈ ਕਿ ਸਾਡਾ ਘੱਟੋ ਘੱਟ ਜਿਹੜਾ ਪੇਂਡੂ ਵਿਕਾਸ ਫੰਡ ਹੈ ਉਹ ਤਾਂ ਜਾਰੀ ਕਰ ਦਿਓ, ਹੋਰ ਤਾਂ ਤੁਸੀਂ ਕੁਝ ਨਹੀਂ ਦੇਣਾ।
ਸੋ ਅੱਜ ਪ੍ਰਧਾਨ ਮੰਤਰੀ ਪੰਜਾਬ ਦੀ ਧਰਤੀ ਤੇ ਆਏ ਹੋਏ ਹੈ, ਭਾਵੇਂ ਦੌਰਾ ਬੜਾ ਗੁਪਤ ਹੈ ਪਰ ਉਮੀਦ ਹੈ ਕਿ ਪੰਜਾਬ ਵਾਲੇ ਇਕੱਠੇ ਹੋ ਕੇ ਜਾਣ ਸਾਰੀਆਂ ਪਾਰਟੀਆਂ ਔਰ ਪ੍ਰਧਾਨ ਮੰਤਰੀ ਤੋਂ ਕੋਈ ਨਾ ਕੋਈ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾਵੇ।
ਜੀ, ਜੀ, ਢਿੱਲੋਂ ਸਾਹਿਬ, ਉੱਧਰ ਗੱਲ ਕਰ ਲੈਂਦੇ ਹਾਂ ਦੁਬਾਰਾ ਸੀਐਮ ਮਾਨ ਦੀ, ਤਾਂ ਸੀਐਮ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਪੀੜਤ ਡਰੋਨ ਦੇ ਨਾਲ ਜਿਹੜਾ ਪਰਿਵਾਰ ਪੀੜਤ ਹੋਇਆ ਉਹਨਾਂ ਨੂੰ 5 ਲੱਖ ਐਕਸ ਗ੍ਰੇਸ਼ੀਆ ਦੇਣ ਦਾ ਐਲਾਨ ਕੀਤਾ ਗਿਆ ਹੈ।
ਤੁਹਾਨੂੰ ਯਾਦ ਹੋਣਾ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ ਖਾਈ
ਜੀ,
ਉੱਥੋਂ ਦਾ ਇੱਕ ਪਰਿਵਾਰ ਬੜਾ ਸਧਾਰਨ ਪਰਿਵਾਰ ਹੈ
ਜੀ,
ਉੱਥੋਂ ਦੀ ਔਰਤ ਸੀ ਸੁਖਵਿੰਦਰ ਕੌਰ
ਜੀ।
ਇਹ ਡਰੋਨ ਨੁਮਾ ਚੀਜ਼ ਦੇ ਨਾਲ ਕਥਿਤ ਰੂਪ ਦੇ ਵਿੱਚ ਸੜ ਗਈ ਸੀ। ਇਹਦਾ 70% ਤੋਂ ਵੱਧ ਬਰਨ ਸੀ ਇਹਦੇ ਸਰੀਰ ਦੇ ਉੱਤੇ। ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਇਹਨੇ ਦਮ ਤੋੜਤਾ
ਜੀ।
ਇਹਦਾ ਘਰ ਵਾਲਾ ਵੀ ਹੈ, ਉਹ ਵੀ 60% ਹੈ ਤੇ ਇੱਕ ਬੱਚਾ ਵੀ ਹੈ। ਤਾਂ ਮੁੱਖ ਮੰਤਰੀ ਨੇ ਐਕਸ ਗ੍ਰੇਸੀਆ ਗ੍ਰਾਂਟ ਵਜੋਂ ਇਸ ਸੁਖਵਿੰਦਰ ਕੌਰ ਨੂੰ 5 ਲੱਖ ਤੇ ਜ਼ਖਮੀਆਂ ਨੂੰ 2-2 ਲੱਖ ਰੁਪਏ ਦਾ ਐਲਾਨ ਕੀਤਾ। ਚਲੋ ਖੈਰ, ਕੋਈ ਬੰਦਾ ਵਾਪਸ ਤਾਂ ਨਹੀਂ ਆਉਂਦਾ, ਪਰ ਜੇ ਇਹੋ ਜਿਹੇ ਮੌਕੇ ਤੇ ਢਾਰਸ ਬਣ ਕੇ ਸਰਕਾਰ ਖੜਦੀ ਹੈ ਤਾਂ ਚੰਗੀ ਗੱਲ ਹੈ ਜੀ। ਜੀ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸਿਸੋਦੀਆ ਦੇ ਵੱਲੋਂ ਜਿਹੜਾ ਹੈ ਬੀਜੇਪੀ ਸਰਕਾਰ ਨੂੰ ਘੇਰਿਆ ਗਿਆ ਤੇ ਉਹਨਾਂ ਨੇ ਜੰਗਬੰਦੀ ਨੂੰ ਲੈ ਕੇ ਸਵਾਲ ਚੁੱਕੇ ਨੇ ਅਤੇ ਪੀਐਮ ਮੋਦੀ ਤੋਂ ਜਿਹੜੇ ਗੱਲ ਕਹੀ ਹੈ ਕਿ ਉਹਨਾਂ ਦੇ ਵੱਲੋਂ ਸਥਿਤੀ ਸਪਸ਼ਟ ਕੀਤੀ ਜਾਵੇ। ਆਖਿਰਕਾਰ ਉਹ ਕਿਹੜੀ ਸਥਿਤੀ ਸਪਸ਼ਟ ਕਰਨ ਦੀ ਗੱਲ ਆਖ ਰਹੇ ਨੇ, ਜਦਕਿ ਜੰਗਬੰਦੀ ਨੂੰ ਖਤਮ ਹੋਏ ਵੀ 2 ਜਾਂ 3 ਦਿਨ ਬੀਤ ਚੁੱਕੇ ਨੇ?
ਮਨੀਸ਼ ਸਿਸੋਦੀਆ ਪੰਜਾਬ ਦਾ ਇੰਚਾਰਜ ਹੈ
ਜੀ,
ਸਰਕਾਰੀ ਤੌਰ ਤੇ ਅਧਿਕਾਰਤ ਜਾਂ ਆਫੀਸ਼ੀਅਲ ਤਾਂ ਕੁਝ ਵੀ ਨਹੀਂ
ਜੀ।
ਉਹਨਾਂ ਬਾਰੇ ਤਾਂ ਵਿਰੋਧੀ ਧਿਰਾਂ ਅਕਸਰ ਕਹਿੰਦੀਆਂ ਕਿ ਦਿੱਲੀ ਦਾ ਰਿਜੈਕਟਡ ਮਾਲ ਇਹ ਪੰਜਾਬ ਚ ਲੈ ਆਂਦਾ ਮੌਜੂਦਾ ਸਰਕਾਰ ਨੇ। ਚਲੋ ਪਾਰਟੀ ਨੇ ਇੰਚਾਰਜ ਤਾਂ ਲਾਏ ਨੇ, ਬਾਕੀ ਪਾਰਟੀਆਂ ਵੀ ਲਾਉਂਦੇ ਨੇ, ਇਹਨਾਂ ਨੇ ਲਾਤਾ, ਉਹਨਾਂ ਨੂੰ ਇਤਰਾਜ਼ ਕੀ ਹੋਣਾ ਚਾਹੀਦਾ? ਕੋਈ ਪਾਰਟੀ ਕਿਸੇ ਨੂੰ ਵੀ ਤਾਂ ਇੰਚਾਰਜ ਲਾਉਂਦੀ ਹੈ, ਕਦੇ ਰਾਘਵ ਚੱਢਾ ਸੀ ਇੱਥੇ, ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਇੰਚਾਰਜ ਤਾਂ ਕਾਂਗਰਸ ਦੇ ਭੁਪੇਸ਼ ਬਘੇਲ ਸਾਹਿਬ ਲੱਗੇ ਹੋਏ ਨੇ
ਜੀ,
ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਵੀ ਹੈਗੇ ਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਇਹ ਸਿਆਸੀ ਤੌਰ ਤੇ ਨੇ। ਮਨੀਸ਼ ਸਿਸੋਦੀਆ ਨੇ ਕਿਹਾ ਕਿ ਦੱਸੋ ਤੁਸੀਂ ਜੰਗਬੰਦੀ ਕਿਉਂ ਕੀਤੀ ਗਈ?
ਜਦੋਂ ਕਿ ਭਾਰਤ ਨੇ ਸੰਧੀ ਕੀਤੀ ਹੋਈ ਹੈ, ਅਸੀਂ ਆਪਣੇ ਕਿਸੇ ਵੀ ਮਾਮਲੇ ਦੇ ਵਿੱਚ ਵਿਦੇਸ਼ੀ ਵਿਚੋਲਗੀ ਬਿਲਕੁਲ ਨਹੀਂ ਕਰਾਉਣੀ। 1972 ਦਾ ਸ਼ਿਮਲਾ ਸਮਝੌਤਾ ਹੈ, ਜਿਹਦੇ ਵਿੱਚ ਦੋਹਾਂ ਦੇਸ਼ਾਂ ਨੇ ਬਹਿ ਕੇ ਮੰਨਿਆ ਸੀ ਕਿ ਜੇ ਕੋਈ ਆਪਸ ਵਿੱਚ ਦੀ ਕੋਈ ਝਗੜਾ ਹੋਵੇਗਾ, ਕੁਝ ਹੋਵੇਗਾ, ਅਸੀਂ ਕਿਸੇ ਤੀਜੀ ਸ਼ਕਤੀ ਨੂੰ ਵਿੱਚ ਨਹੀਂ ਪਾਵਾਂਗੇ, ਆਪਸ ਵਿੱਚ ਦੀ ਬੈਠ ਕੇ ਗੱਲ ਮਨਾ ਲਾਂਗੇ, ਆਪਸ ਵਿੱਚ ਦੀ ਗੱਲ ਕਰ ਲਾਂਗੇ। ਤੇ ਫਿਰ ਇਹ ਜੰਗਬੰਦੀ ਵਾਲੇ ਮਾਮਲੇ ਦੇ ਵਿੱਚ ਜਿਹੜੇ ਮਨੀਸ਼ ਸਿਸੋਦੀਆ ਨੇ ਟਰੰਪ ਸਾਹਿਬ ਦੀ ਵਿਚੋਲਗੀ ਦਾ ਸਵਾਲ ਚੁੱਕ ਰਹੇ ਨੇ। ਜੀ।
ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਗਰਮੀ ਇਸ ਕਦਰ ਪੈ ਰਹੀ ਹੈ ਕਿ ਲੋਕ ਬੇਹੱਦ ਪਰੇਸ਼ਾਨ ਚੱਲ ਰਹੇ ਨੇ, ਪਰ ਸ਼ਾਇਦ ਲੋਕਾਂ ਨੂੰ ਇਸ ਗਰਮੀ ਤੋਂ ਰਾਹਤ ਮਿਲ ਸਕਦੀ ਹੈ ਕਿਉਂਕਿ ਮੌਸਮ ਵਿਭਾਗ ਦਾ ਇੱਕ ਬਿਆਨ ਹੋਇਆ ਹੈ, ਉਹਨਾਂ ਨੇ ਕਿਹਾ ਹੈ ਕਿ 6 ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਹੈ, 6 ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਆ ਸਕਦਾ ਹੈ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ।
ਅਸਲ ਦੇ ਵਿੱਚ ਜਿਹੜੀ ਜਲਵਾਯੂ ਤਬਦੀਲੀ ਆ, ਇਹਦੇ ਉੱਤੇ ਅੰਤਰਰਾਸ਼ਟਰੀ ਪੱਧਰ ਤੇ ਵੀ ਖੋਜਾਂ ਹੋ ਰਹੀਆਂ ਨੇ, ਅਧਿਐਨ ਹੋ ਰਹੇ ਨੇ। ਇਹ ਮੌਸਮ ਇੰਨੇ ਜਲਦ ਜਲਦ ਕਿਉਂ ਬਦਲ ਰਿਹਾ ਹੈ ਕੋਮਲ?
ਜੀ।
ਮੁੱਖ ਕਾਰਨ ਜਿਹੜਾ ਮੇਰੇ ਸਮਝ ਚ ਆਉਂਦਾ ਉਹ ਤਾਂ ਹੈਗਾ ਪ੍ਰਦੂਸ਼ਣ,
ਬਿਲਕੁਲ।
ਜਿਹੜਾ ਦਰਖਤਾਂ ਦੀ ਘਾਟ। ਗੁਰੂ ਨਾਨਕ ਪਾਤਸ਼ਾਹ 550 ਸਾਲ ਪਹਿਲਾਂ ਜਾਣ ਗਏ ਸੀ ਕਿ ਜਿਹੜੀ ਕੁਦਰਤ ਹੈ ਇਹ ਕੀ ਚੀਜ਼ ਹੈ। 33% ਜੰਗਲ ਚਾਹੀਦਾ ਕਿਸੇ ਵੀ ਧਰਤੀ ਦੇ ਉੱਤੇ ਉਹਦੇ ਕੁੱਲ ਰਕਬੇ ਦਾ, ਤੇ ਸਾਡਾ ਕਿੰਨਾ ਹੈ? 7% ਮਸਾਂ। ਆ ਵਿਕਾਸ ਨੇ ਦਰਖਤ ਖਾ ਲਏ। ਤੁਸੀਂ ਬਾਕੀ ਗੱਲਾਂ ਛੱਡੋ, ਜਿਹੜੇ 4 ਦਰਖਤ ਲੱਗੇ ਐ ਉਹ 6 ਮਹੀਨਿਆਂ ਬਾਅਦ ਕਿਸਾਨ ਝੁਲਸ ਦਿੰਦੇ ਨੇ। ਹਾਲਾਂਕਿ ਜ਼ਮੀਨ ਦੇ ਵਿੱਚ ਮਿੱਤਰ ਕੀੜੇ ਕਿਸਾਨਾਂ ਦੇ ਹੀ ਨੇ, ਇਹਨਾਂ ਨੂੰ ਫਾਇਦਾ ਦਿੰਦੇ ਨੇ। ਇਹ ਹਾੜੀ ਸਾਉਣੀ ਅੱਗ ਲਾ ਕੇ ਜਿਹੜੇ ਮਾੜੇ ਮੋਟੇ ਦਰਖਤ ਲਾਉਂਦੇ ਆ, ਬਣਦੇ ਆ, ਉਹਨਾਂ ਨੂੰ ਝੁਲਸ ਦੇਣਗੇ। ਕੌਣ ਹਟਾਉਂਦਾ? ਠੰਡੇ ਕਮਰੇ 'ਚ ਬਹਿ ਕੇ ਕਮੇਟੀਆਂ ਬਣਾ ਲਓ, ਕਮਿਸ਼ਨ ਬਣਾ ਲਓ। ਆ ਤਾਜ਼ਾ ਇੱਕ ਕਮਿਸ਼ਨ ਬਣ ਗਿਆ 3 ਰਾਜਾਂ ਦਾ, ਯੂਪੀ, ਹਰਿਆਣਾ, ਪੰਜਾਬ। ਕਰੋ ਜੀ ਬਲਾਕ ਪੱਧਰ ਤੇ, ਉੱਥੇ ਬਹਿ ਕੇ ਗੱਲ ਕਰੀ ਜਾਂਦਾ ਜਿਹਦਾ ਨਾ ਕੋਈ ਸਿਰ ਨਾ ਪੈਰ। ਇਹ ਜੇ ਹਕੀਕਤਾਂ ਇੱਥੇ ਬਹਿ ਕੇ ਦੇਖੋ। ਸੋ ਹੁਣ 6 ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਪਹਾੜਾਂ ਦੇ ਉੱਤੇ ਤਾਜ਼ਾ ਬਰਫ਼ਬਾਰੀ ਹੋ ਸਕਦੀ ਹੈ, ਉਹਦੇ ਮੱਦੇਨਜ਼ਰ ਕਈ ਜ਼ਿਲ੍ਹੇ ਨੇ ਸਾਡੇ ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ ਤੇ ਮੋਹਾਲੀ, ਇੱਥੇ ਮੌਸਮ ਦੇ ਵਿੱਚ ਤਬਦੀਲੀ ਹੋ ਸਕਦੀ ਹੈ। ਇਹ ਗੱਲ ਕਾਫੀ ਮਹੱਤਵਪੂਰਤਾ ਦੇ ਨਾਲ ਦੇਈ ਜਾ ਰਹੀ ਹੈ। ਸੋ ਮੇਰਾ ਖਿਆਲ ਆਪਾਂ ਸਾਰਿਆਂ ਨੂੰ ਇਹ ਗੱਲ ਕਰੀਏ, ਅੱਜ 3 ਕਰੋੜ ਹੈ, ਆਪਾਂ ਇੱਕ ਇੱਕ ਬੂਟਾ ਵੀ ਹਰ ਸਾਲ ਲਾ ਦਿਆ ਕਰੀਏ ਤਾਂ ਕਿੱਡੀ ਵੱਡੀ ਗੱਲ ਹੋਵੇਗੀ। ਪਰ ਨਹੀਂ ਕਰਦੇ। ਜਿਹੜੇ ਚਾਰ ਰਹਿ ਗਏ, ਜਾਂ ਤਾਂ ਸੜਕਾਂ ਪੱਟ ਦੇਣਗੇ ਉਹਨਾਂ ਨੂੰ, ਨਵੇਂ ਸੜਕਾਂ ਬਣਨੀਆਂ ਨੇ, ਨਵੇਂ ਬੂਟੇ ਲੱਗਦੇ ਨਹੀਂ, ਪੁਰਾਣਿਆਂ ਨੂੰ ਰੋਣ ਆਉਂਦਾ ਉਹਨਾਂ ਬੂਟਿਆਂ ਦੀ ਕਟਾਈ ਨੂੰ ਦੇਖ ਦੇਖ ਕੇ ਕਿ ਕਿਵੇਂ ਬੇਕਿਰਕੀ ਦੇ ਨਾਲ ਇਹ ਮਨੁੱਖ ਆਪਣੇ ਜੀਵਨ ਨੂੰ ਆਪਣੇ ਹੱਥਾਂ ਨਾਲ ਆਪ ਹੀ ਤਬਾਹ ਕਰਨ ਤੇ ਲੱਗਿਆ ਹੋਇਆ।
ਜੀ ਢਿੱਲੋਂ ਸਾਹਿਬ, ਅੱਜ ਪ੍ਰੋਗਰਾਮ ਦੇ ਵਿੱਚ ਤੁਹਾਡੇ ਵੱਲੋਂ ਜਾਣਕਾਰੀ ਸਾਂਝੀ ਕਰਨ ਲਈ ਬਹੁਤ-ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਸ਼ੁਕਰੀਆ।
ਸੋ ਦੋਸਤੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਫੇਰ ਮਿਲਾਂਗੇ ਨਵੀਂ ਤੇ ਤਾਜ਼ੇ ਪ੍ਰੋਗਰਾਮ ਦੇ ਵਿੱਚ ਤਾਜ਼ੀਆਂ ਖਬਰਾਂ ਲੈ ਕੇ। ਅੱਜ ਮੈਨੂੰ ਦਿਓ ਇਜਾਜ਼ਤ, ਧੰਨਵਾਦ।